ਸਤਿ ਸ਼੍ਰੀ ਅਕਾਲ ਜੀ। ਆਸਟ੍ਰੇਲੀਆ ਦੇ ਵਿੱਚ ਹੋਣ ਵਾਲੀਆਂ ਸਿੱਖ ਖੇਡਾਂ 37ਵੀਆਂ ਇਸ ਵਾਰ ਜੋ ਸਿਡਨੀ ਦੇ ਹਿੱਸੇ ਆਈਆਂ ਨੇ, ਅਸੀਂ ਇਸ ਵਕਤ ਲਾਈਵ ਕਬੱਡੀ ਦੇ ਗਰਾਊਂਡ ਦੇ ਵਿੱਚੋਂ ਤੁਹਾਡੇ ਰੂਬਰੂ ਹੋਏ ਹਾਂ। ਔਰ ਜਿੱਦਾਂ ਕਿ ਕੱਲ੍ਹ ਤੋਂ ਤੁਹਾਡੇ ਨਾਲ ਜੁੜੇ ਹਾਂ, ਬਹੁਤ ਸਾਰੇ ਚਿਹਰੇ ਐਸੇ, ਬੜੇ ਐਸੇ ਨਾਮ, ਬੜੀਆਂ ਐਸੀਆਂ ਆਵਾਜ਼ਾਂ, ਬਹੁਤ ਸਾਰੇ ਐਸੇ ਖਿਡਾਰੀ ਤੁਹਾਡੇ ਰੂਬਰੂ ਕੀਤੇ ਆ। ਇੱਕ ਆਵਾਜ਼ ਜਿਹਨੂੰ ਅਕਸਰ ਸਾਡਾ ਦਿਲ ਲੱਭਦਾ ਰਹਿੰਦਾ, ਸਾਡੀਆਂ ਅੱਖਾਂ ਲੱਭਦੀਆਂ ਰਹਿੰਦੀਆਂ ਨੇ, ਕਿਉਂਕਿ ਉਹ ਬੋਲ ਹੀ ਇੰਨੇ ਸੀਨੇ 'ਚ ਵੱਜਣ ਵਾਲੇ ਆ ਕਿ ਉਹ ਚੀਰ ਕੇ ਜਾਂਦੇ ਆ ਬੋਲ। ਉਹ ਆਵਾਜ਼ ਜਰਨੈਲ ਰੱਤੋਕੇ ਸਾਡੇ ਨਾਲ ਆ ਵੀਰ, ਆਪਾਂ ਗੱਲਬਾਤ ਕਰਾਂਗੇ। ਜਰਨੈਲ ਵੀਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਤੇ।
ਸਤਿ ਸ਼੍ਰੀ ਅਕਾਲ ਭਾਜੀ, thank you.
ਬਾਈ ਜੀ, ਜਿੱਦਾਂ ਆਪਾਂ ਬੋਲ ਦੀ ਗੱਲ ਕੀਤੀ, ਮੈਂ ਚਾਹਣਾ ਵੀ ਹਾਜ਼ਰੀ ਸਿਰਫ ਇੱਕ ਵਾਰੀ ਉਸੇ ਦੋ ਬੋਲਾਂ ਦੇ ਨਾਲ ਹੀ ਲਵਾਓ ਜਿਹੜੀ ਦਿਲ ਚੀਰਦੀ ਹੈ।
ਜ਼ਰੂਰ ਭਾਜੀ। ਨਾ ਦੇ ਡਰਾਵੇ ਟੈਂਕਾਂ ਦੇ, ਇਹ ਝੱਟ ਦੇ ਵਿੱਚ ਖਿਲਾਰ ਦੇਣਗੇ। ਅਕਾਲ ਤਖਤ ਤੋਂ ਲੈ ਕੇ ਥਾਪੜੇ ਨੇਜਿਆਂ ਦੇ ਨਾਲ ਪਾੜ ਦੇਣਗੇ। ਸਾਨੂੰ ਬਦਲੇ ਲੈਣੇ ਆਉਂਦੇ ਨੇ, ਸਾਨੂੰ ਕਦੇ 84 ਭੁੱਲਣੀ ਨਹੀਂ ਏ। ਕੌਮ ਅਕਾਲ ਪੁਰਖ ਦੀ ਏ, ਕਦੇ ਟੈਂਕਾਂ ਦੇ ਨਾਲ ਮੁੱਕਣੀ ਨਹੀਂ।
ਬਹੁਤ ਖੂਬ। ਸੋ ਮੈਨੂੰ ਲੱਗਦਾ ਕਿ ਇਹਨਾਂ ਬੋਲਾਂ ਦੇ ਨਾਲ ਤੁਹਾਨੂੰ ਯਾਦ ਆ ਗਿਆ ਹੋਣਾ ਇੱਕਦਮ ਕਿ ਇਹ ਮੈਂ ਕਿਹੜੇ ਸ਼ਖਸ ਦਾ ਨਾਮ ਲੈ ਰਿਹਾ। ਭਾਈ, ਤੁਸੀਂ ਐਡੀਲੇਡ ਵੀ ਗਏ, ਆਸਟ੍ਰੇਲੀਆ, ਇੱਥੇ ਸਿਡਨੀ ਦੇ ਵਿੱਚ ਵੀ ਆਏ। ਬੇਸਿਕਲੀ ਬੇਸ ਕਿੱਥੋਂ ਦਾ ਹੈ, ਕਿਹੜੇ ਸ਼ਹਿਰ 'ਚ ਰਹਿ ਰਹੇ ਹੋ?
ਮੈਂ ਭਾਜੀ ਬੇਸਿਕਲੀ ਪਿੰਡ ਹੀ ਰਹਿ ਰਿਹਾ ਰੱਤੋਕੇ।
ਇੰਡੀਆ।
ਇੱਥੇ ਪਿਛਲੀ ਵਾਰ ਵੀ ਸਿੱਖ ਗੇਮਸ ਤੇ ਆਇਆ ਸੀ ਤੇ ਇਸ ਵਾਰ ਵੀ ਸਿੱਖ ਗੇਮਸ ਤੇ ਹੀ ਆਇਆ। ਸਿਰਫ ਸਿੱਖ ਗੇਮਸ ਕਰਕੇ ਹੀ ਆਉਣਾ ਮੈਂ ਉੱਦਾਂ।
ਅੱਛਾ, ਹਰ ਵਾਰ ਸਿੱਖ ਗੇਮਾਂ ਕਰਕੇ ਸਪੈਸ਼ਲ ਆਉਂਦੇ ਹੋ?
ਜੀ ਭਾਜੀ, ਬਿਲਕੁਲ।
ਬਹੁਤ ਵਧੀਆ। ਵੀਰੇ, ਕਿੱਦਾਂ ਦਾ ਲੱਗਦਾ ਜਦੋਂ ਇੰਨੀ ਪੰਜਾਬੀਅਤ, ਖਾਸ ਕਰਕੇ ਬੱਚਿਆਂ ਦੇ ਵਿੱਚ ਇੰਨਾ ਜ਼ਿਆਦਾ ਜੋਸ਼ ਹੁੰਦਾ ਖੇਡਾਂ ਦਾ, ਸਿੱਖ ਗੇਮਾਂ ਦੇ ਵਿੱਚ? ਇਹ ਚੀਜ਼ਾਂ ਪੰਜਾਬ ਦੇ ਵਿੱਚ ਸਾਨੂੰ ਨਹੀਂ ਲੱਭਦੀਆਂ ਅੱਜ ਕੱਲ੍ਹ। ਕਿਵੇਂ ਦਾ ਲੱਗਦਾ ਸਾਰਾ ਓਵਰਆਲ?
ਵੇਖੋ ਭਾਜੀ, ਪੰਜਾਬ ਤਾਂ ਉਹ ਧੁਰਾ ਆ ਆਪਣਾ, ਹਨਾ? ਉਹ ਪੰਜਾਬ ਤਾਂ ਪੰਜਾਬ ਹੀ ਰਹਿਣਾ, ਪਰ ਇਹ ਆ ਕਿ ਜਿਹੜਾ ਇੰਨੇ ਪਰਦੇਸਾਂ ਦੇ ਵਿੱਚ ਵੀ ਅਸੀਂ ਪੰਜਾਬ ਬਣਾਈ ਬੈਠੇ ਆ, ਜਿਹੜੀ ਸਾਡੇ ਲਈ ਵੱਡੀ ਗੱਲ ਆ ਭਾਜੀ, ਹਨਾ? ਵੀ ਅਸੀਂ ਇੰਨਾ ਕੁ ਹੁਣ ਮਜ਼ਬੂਤ ਹੋ ਗਏ ਆ ਕਿ ਇੱਥੇ ਆ ਕੇ ਵੀ ਸਾਨੂੰ ਲੱਗਦਾ ਵੀ ਯਾਰ ਅਸੀਂ ਪਿੰਡ ਨਹੀਂ ਆ ਇੱਥੇ ਹੀ, ਮਤਲਬ ਵੀ ਆ ਵੀ ਉਹ ਪਿੰਡ ਵਾਲਾ ਮਾਹੌਲ ਹੀ ਮਿਲਦਾ ਸਾਨੂੰ। ਸਾਰੀ ਪੰਜਾਬੀ ਕਮਿਊਨਿਟੀ ਇੱਥੇ ਮਿਲ ਜਾਂਦੀ ਆ। ਜਿੰਨੇ ਵੀ ਸਾਡੇ ਸੱਜਣ ਬੇਲੀ ਆ, ਸਾਰੇ ਵੱਖ-ਵੱਖ ਥਾਵਾਂ ਦੇ ਇੱਥੇ ਹਰ ਸਾਲ ਇਕੱਠੇ ਹੁੰਦੇ ਆ, ਸਾਨੂੰ ਇੱਕ ਥਾਂ ਤੇ ਮਿਲ ਜਾਂਦੇ ਆ। ਮਤਲਬ ਵੀ ਭਾਜੀ ਜਿਹੜੇ ਪੰਜਾਬੀ ਮੇਲੇ ਪੰਜਾਬ ਦੇ ਕਹਿ ਲਓ, ਉਹ ਇੱਥੇ ਹੁੰਦੇ ਆ, ਤੇ ਪਰ ਇੱਥੇ ਥੋੜਾ ਜਿਹਾ ਇਹ ਆ ਵੀ ਰੂਲਾਂ ਦੇ ਵਿੱਚ ਹੁੰਦੇ ਆ, ਜਿਹੜੀ ਚੀਜ਼ ਚੰਗੀ ਲੱਗਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Acme Migration. Acme Migration, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਅਸੀਂ ਇੱਕ ਵੀਜ਼ਾ ਕੰਸਲਟੈਂਸੀ ਸਰਵਿਸਿਜ਼ ਆ। ਆਪਾਂ ਹਰ ਤਰ੍ਹਾਂ ਦੇ ਵੀਜ਼ਾਸ ਦੇ ਵਿੱਚ ਤੁਹਾਡੀ ਹੈਲਪ ਕਰਦੇ ਹਾਂ, ਜਿਹਦੇ ਵਿੱਚ EMPLOYER sponsored visas ਆ, skilled visa, work visa, temporary visas, parent ਜਾਂ ਫੈਮਿਲੀ ਵੀਜ਼ਾਸ ਹੈ। ਨਾਲ ਦੀ ਨਾਲ ਤੁਹਾਡੀ ਸਟੂਡੈਂਟ ਵੀਜ਼ਾ ਦੇ ਵਿੱਚ ਆਪਾਂ ਹੈਲਪ ਕਰਦੇ ਹਾਂ। ਤੇ ਜੇ ਤੁਸੀਂ ਐਡਮਿਸ਼ਨਸ ਲੈਣਾ ਚਾਹੁੰਦੇ ਹੋ ਯੂਨੀਵਰਸਿਟੀ ਜਾਂ ਕਾਲਜ ਵਿੱਚ ਜਾਂ ਕੋਰਸ ਚੇਂਜ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਵੀ ਆਪਾਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸਾਡੀ ਐਕਸਪਰਟ ਟੀਮ ਹੈ ਜੀ, ਜਿਹਦੇ ਵਿੱਚ ਆਪਾਂ ਮਾਈਗ੍ਰੇਸ਼ਨ ਏਜੰਟ ਤੇ ਐਜੂਕੇਸ਼ਨ ਟੀਮ, ਪੂਰਾ ਐਕਸਪਰਟ ਪੈਨਲ ਹੈ। ਤੁਸੀਂ ਸਾਨੂੰ ਮਿਲ ਸਕਦੇ ਹੋ ਜੀ ਮੈਲਬਨ ਦੇ ਵਿੱਚ, ਸਿਟੀ ਦੇ ਵਿੱਚ ਤੇ ਨਾਲ ਦੀ ਨਾਲ ਡੈਂਡਨੋਂਗ ਬ੍ਰਾਂਚ ਹੈ ਸਾਡੀ। ਇਸ ਤੋਂ ਇਲਾਵਾ ਜੇ ਇੰਡੀਆ ਦੇ ਵਿੱਚ ਹੋ ਤੁਸੀਂ ਤੇ ਤੁਸੀਂ ਸਾਨੂੰ ਅੰਮ੍ਰਿਤਸਰ ਆਫਿਸ ਜਾਂ ਸਾਡੇ ਗੁਜਰਾਤ ਦੇ ਵਿੱਚ ਬ੍ਰਾਂਚਿਸ ਆ, ਉੱਧਰ ਜਾ ਕੇ ਵੀ ਸਾਨੂੰ ਮਿਲ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੁਐਰੀ ਹੈ ਵੀਜ਼ਾ, ਐਡਮਿਸ਼ਨ ਜਾਂ ਇਮੀਗ੍ਰੇਸ਼ਨ ਲੈ ਕੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ at www.acmemigration.com ਤੇ। Thank you.
ਕਲਮ ਤੁਹਾਡੀ ਤਕਰੀਬਨ ਸਰਕਾਰਾਂ ਦੇ ਖਿਲਾਫ ਵੀ ਹੁੰਦੀ ਆ, ਸੱਚ ਨੂੰ ਸਮਰਪਿਤ ਹੁੰਦੀ ਆ। ਔਖਾ ਹੁੰਦਾ ਇਸ ਤਰ੍ਹਾਂ ਦਾ ਗਾਉਣਾ? ਮਤਲਬ ਕਮਰਸ਼ੀਅਲ ਵਾਈਜ਼ ਤਾਂ ਆਬਵੀਅਸ ਵੀ ਲੋਕ ਸੁਣਨਾ ਓਨਾ ਜ਼ਿਆਦਾ ਵਧੀਆ ਪਸੰਦ ਨਹੀਂ ਕਰਦੇ ਜਿੰਨਾ ਠੁਮਕੇ ਪਸੰਦ ਕਰਦੇ। ਸ਼ਾਇਦ ਹੁਣ ਲੋਕਾਂ 'ਚ ਜਾਗਰਤੀ ਆ ਰਹੀ ਹੈ, ਪਰ ਦਬਾਅ ਕਿਸੇ ਕਿਸਮ ਦਾ ਜਦੋਂ ਇਸ ਤਰ੍ਹਾਂ ਦੇ ਗਾਣੇ ਰਿਲੀਜ਼ ਹੁੰਦੇ ਆ, ਬਹੁਤ ਸਾਰੇ ਸਿੰਗਰਾਂ ਦੇ ਉੱਤੇ ਹੋਇਆ ਵੀ ਆ ਦਬਾਅ, ਇਸ ਤਰ੍ਹਾਂ ਦੀ ਪ੍ਰੋਬਲਮਸ ਆਉਂਦੀਆਂ ਨੇ?
ਭਾਜੀ, ਇਦਾਂ ਹੁੰਦਾ ਕਿ ਗਾਣੇ ਕਰੀਦੇ ਆ, ਪਰ ਇਹਨਾਂ ਨੂੰ ਮੈਂ ਲਾਈਵ ਵੀ ਹੁਣ ਵੀ ਕਿਹਾ ਸੀ ਵੀ ਚੰਗੀਆਂ ਲਿਖਤਾਂ ਨੂੰ ਹੌਸਲੇ ਘੱਟ ਮਿਲਦੇ ਆ। ਮਤਲਬ ਲੋਕ ਕਹਿੰਦੇ ਤਾਂ ਹੈਗੇ ਆ ਚੰਗਾ ਗਾਓ, ਚੰਗਾ ਲਿਖੋ, ਪਰ ਇਹ ਆ ਵੀ ਚੰਗਾ ਜਦੋਂ ਕੋਈ ਲਿਖਦਾ ਜਾਂ ਗਾਉਂਦਾ, ਉਹਨੂੰ ਪ੍ਰਮੋਟ ਨਹੀਂ ਉਸ ਹਿਸਾਬ ਨਾਲ ਕਰਦੇ ਜਿੰਨਾ ਦੂਜੀਆਂ ਚੀਜ਼ਾਂ ਪ੍ਰਮੋਟ ਹੁੰਦੀਆਂ। ਬਸ ਇਹੀ ਮੰਗ ਹੁੰਦੀ ਆ ਵੀ ਸਾਡੀ ਵੀ ਪ੍ਰਮੋਟ ਇਹ ਵੀ ਉਹਨਾਂ ਤਰ੍ਹਾਂ ਹੋ ਜਾਣ ਤਾਂ ਮਤਲਬ ਵੀ ਸ਼ੋਰ ਜਿਹੀ ਗੱਲ ਆ ਵੀ ਹਰੇਕ ਬੰਦਾ ਚੰਗਾ ਗਾਉਣਾ ਸ਼ੁਰੂ ਕਰ ਦੂਗਾ ਜੇ ਚੰਗਾ ਲਿਖਣਾ ਸ਼ੁਰੂ ਕਰ ਦੂਗਾ, ਜੇ ਪ੍ਰਮੋਟ ਇਹ ਚੀਜ਼ਾਂ ਚੰਗੀਆਂ ਹੋ ਜਾਣ।
ਤੁਹਾਡੀ ਆਵਾਜ਼ ਦੇ ਵਿੱਚ ਇੱਕ ਜਾਦੂ ਆ, ਜਿਵੇਂ ਤੁਸੀਂ ਹੁਣ ਲਾਈਵ ਵੀ ਗਾਇਆ, ਭਾਵੇਂ ਦੋ ਲਾਈਨਾਂ ਗਾਈਆਂ, ਪਰ ਉਹ ਐ ਨਹੀਂ ਲੱਗਾ ਜਿਵੇਂ ਅੱਜ ਕੱਲ੍ਹ ਮੋਸਟਲੀ ਜਿਹੜੇ ਸਿੰਗਰ ਆ ਆਟੋ ਟਿਊਨ ਵਾਲੇ ਜ਼ਿਆਦਾ ਬਣ ਗਏ ਆ। ਕਿਸੇ ਨੇ ਵੀ ਦਿਮਾਗ ਦੇ ਵਿੱਚ ਹੁਰਨਾ ਬਣਾ ਲਿਆ ਵੀ ਮੈਂ ਕੱਲ੍ਹ ਨੂੰ ਕੈਸਟ ਰਿਲੀਜ਼ ਕਰਨੀ ਆ, ਜੇ ਚਾਰ ਛੱਲੜ ਜੇਬ 'ਚ ਹੈਗੇ ਆ ਤੇ ਉਹ ਕੈਸਟ ਰਿਲੀਜ਼ ਹੋ ਜਾਂਦੀ ਆ। ਗਾਇਕੀ ਦੇ ਵਿੱਚ ਜਿਹੜੇ ਚੰਗੇ ਗੀਤਕਾਰ ਨੇ, ਚੰਗੇ ਗਾਇਕ ਨੇ, ਉਹ ਕਿਤੇ ਨਾ ਕਿਤੇ ਇਹਨਾਂ ਤੋਂ ਪਿੱਛੇ ਰਹਿ ਜਾਂਦੇ ਆ। ਇਸ ਸਾਰੇ ਢਾਂਚੇ ਨੂੰ ਤੁਹਾਡੇ ਕੀ ਕਹਿਣਾ ਇਹਦੇ ਉੱਪਰ?
ਭਾਜੀ, ਇਹ ਤਾਂ ਸੱਚਾਈ ਆ ਵੀ ਅੱਜ ਦੇ ਸਮੇਂ ਦੇ ਵਿੱਚ ਪੈਸਾ ਵੀ ਮੈਟਰ ਕਰਨ ਦਿਆ, ਪੈਸਾ ਬਹੁਤ ਜ਼ਿਆਦਾ ਮੈਟਰ ਕਰ ਰਿਹਾ ਹੈ, ਪਰ ਇੱਕ ਸੋਸ਼ਲ ਮੀਡੀਆ ਵੀ ਇੱਕ ਵਧੀਆ ਪਲੇਟਫਾਰਮ ਹੀ ਆ ਵੀ ਬੰਦਾ ਟੈਲੈਂਟਡ ਬੰਦਾ ਅੱਗੇ ਨਿਕਲਦਾ ਹੈ। ਬਾਕੀ ਇੱਥੇ ਮੇਰਾ ਤਾਂ ਇੰਨਾ ਕੁ ਤਜਰਬਾ ਭਾਜੀ, ਬਾਈ ਲੱਕ ਜਿਹਾ ਹੀ ਬੰਦਾ ਚੱਲਦਾ ਹੈ। ਜਦੋਂ ਕਿ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਦਾ ਤੇ ਫਿਰ ਬੰਦਾ ਆਪੇ ਹੀ ਭੀੜਾਂ ਚੋਂ ਹੀ ਨਿਕਲ ਆਉਂਦਾ।
ਮੈਂ ਚਾਹਣਾ ਇੱਕ ਵਾਰੀ ਨਾ ਆਪਣੇ ਦਰਸ਼ਕਾਂ ਨੂੰ ਆਪਣੇ ਪ੍ਰੋਜੈਕਟ ਜ਼ਰੂਰ ਦੱਸੋ ਜਿਹੜੇ ਹੁਣ ਤੱਕ ਆਏ ਆ, ਕਿਉਂਕਿ ਮੈਨੂੰ ਲੱਗਦਾ ਕਿ ਕਈ ਵਾਰੀ ਜਦੋਂ ਪਹੁੰਚ ਨਹੀਂ ਹੁੰਦੀ ਨਾ ਉਹਨਾਂ ਤੱਕ, ਉਹ ਸੁਣਦੇ ਨਹੀਂ। ਪਰ ਜਿਵੇਂ ਸਾਡੇ ਵਰਗੇ ਕਈ ਹੁਣ ਨੌਜਵਾਨ ਐਸੇ ਹੈਗੇ ਆ ਜਿਨ੍ਹਾਂ ਦੀਆਂ ਗੱਡੀਆਂ ਦੇ ਵਿੱਚ ਅੱਜ ਵੀ ਜਿਹੜਾ ਤੁਸੀਂ ਇਹ ਟੈਂਕਾਂ ਵਾਲਾ 84 ਵਾਲਾ ਗਾਣਾ ਗਾਇਆ, ਇਸ ਤਰ੍ਹਾਂ ਦੇ ਗਾਣੇ ਵੱਜਦੇ ਆ। ਮੈਂ ਚਾਹਣਾ ਇੱਕ ਵਾਰੀ ਪ੍ਰੋਜੈਕਟ ਆਪਣੇ ਦੱਸੋ, ਕਿਹੜੇ ਕਿਹੜੇ ਆ ਚੁੱਕੇ ਤੇ ਕਿਹੜੇ ਆਉਣ ਵਾਲੇ ਆ?
ਮੇਰੇ ਭਾਜੀ ਪ੍ਰੋਜੈਕਟ ਆਉਣ ਵਾਲੇ ਕੁਝ ਕਮਰਸ਼ੀਅਲ ਵੀ ਆ, ਪਰ ਇਹ ਹੁੰਦੇ ਮੇਰੇ ਕਮਰਸ਼ੀਅਲ ਵੀ ਪਰਿਵਾਰਾਂ ਵਾਲੇ ਹੀ ਆ, ਮਤਲਬ ਪਰਿਵਾਰਾਂ ਤੋਂ ਬਾਹਰ ਕੁਝ ਵੀ ਨਹੀਂ ਹੁੰਦਾ। ਬਾਕੀ ਮੇਰੇ ਧਾਰਮਿਕ ਗੀਤ ਹੀ, ਜਿੱਦਾਂ ਇਹ ਤਾਂ ਸੁਣਿਆ ਸੀ ਕੌਮ ਅਕਾਲ ਪੁਰਖ ਦੀ, ਇੱਕ ਹੀ ਖੰਡੇ ਕੌਮ ਬਣੀ ਸੀ ਆ ਖੰਡੇ ਖੜਕਾਉਣ ਦੇ ਲਈ। ਤਕਰੀਬਨ ਭਾਜੀ ਕੋਸ਼ਿਸ਼ ਕੀਤੀ ਸੀ ਕਿ ਜਿੰਨਾ ਵੀ ਸਿੱਖ ਇਤਿਹਾਸ ਨੂੰ ਉਹਦੇ ਵਿੱਚ ਲਿਖ ਸਕੀਏ, ਲਿਖਣ ਦੀ ਕੋਸ਼ਿਸ਼ ਕੀਤੀ। ਹੋਰ ਵੀ ਬਹੁਤ ਸਾਰੇ ਗੀਤ ਆ ਭਾਜੀ ਧਾਰਮਿਕ ਆ। ਫਿਰ ਇੱਕ ਗੀਤ ਸੀ, ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ। ਮਤਲਬ ਇਹ ਚੀਜ਼ਾਂ ਕੀਤੀਆਂ ਐ, ਪਰ ਅਫਸੋਸ ਵੀ ਹੁੰਦਾ, ਦੁੱਖ ਵੀ ਹੁੰਦਾ ਵੀ ਇਹ ਵਾਇਰਲ ਕਿਉਂ ਨਹੀਂ ਹੁੰਦੀਆਂ।
ਨਹੀਂ ਨਹੀਂ, ਬਿਲਕੁਲ ਜੀ, ਡੈਫੀਨੇਟਲੀ ਹੋਣਗੇ। ਇੱਥੇ ਲੱਖਾਂ ਦੀ ਗਿਣਤੀ ਇੱਥੇ ਪਹੁੰਚਦੇ ਆ ਸਿੰਘ। ਤੁਸੀਂ ਆਪਣਾ ਟਾਈਮ ਦਿੱਤਾ ਸਿੱਖ ਗੇਮਾਂ ਦੇ ਵਿੱਚ ਜਾਂ ਆਪਣੀ ਜਿਹੜੇ ਯੂਥ ਆ, ਸੁਣਨ ਵਾਲਾ ਵੀ ਜਾਂ ਵੇਖਣ ਵਾਲਾ ਵੀ, ਉਹਨਾਂ ਨੂੰ ਇੱਕ ਛੋਟਾ ਜਿਹਾ ਮੈਸੇਜ ਦਿਓ ਪਲੀਜ਼।
ਬਸ ਮੈਨੂੰ ਇਹ ਆ ਕਿ ਚਲੋ ਮੈਂ ਤੇ ਆਪਣੇ ਲੈਵਲ ਤੇ ਜੇ ਗੱਲ ਕਰਾਂ ਤਾਂ ਫਿਰ ਮੈਨੂੰ ਐਂ ਲੱਗਦਾ ਹੁੰਦਾ ਕਿ ਭਾਜੀ ਚੰਗੀਆਂ ਚੀਜ਼ਾਂ ਨੂੰ ਚੰਗਾ ਹੰਗਾਰਾ ਜ਼ਰੂਰ ਦਿਆ ਕਰੋ। ਜਦੋਂ ਤੁਸੀਂ ਸੁਣੋ ਜੋ ਮਰਜ਼ੀ, ਕਿਉਂਕਿ ਇਹ ਸੰਗੀਤ ਆ, ਸੰਗੀਤ ਦਾ ਕੋਈ ਇੱਕ ਐਂਡ ਨਹੀਂ ਹੁੰਦਾ, ਇਹ ਸਮੁੰਦਰ ਆ। ਇਹ ਤਾਂ ਇਹ ਤੋਂ ਗੱਲ ਇਹ ਆ ਕਿ ਜਿੰਨੀ ਕੁ ਤੁਹਾਡੇ ਕੋਲ ਭਾਂਡਾ ਹੈ, ਉਸ ਹਿਸਾਬ ਨਾਲ ਇਹਨੇ ਭਰਨਾ ਹੈ। ਪਰ ਇਹ ਆ ਕਿ ਕੁਛ ਸਾਰਾ ਕੁਝ ਸੁਣਨ ਦੇ ਨਾਲ ਨਾਲ ਚੰਗੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਕਰ ਦਿਆ ਕਰਨ ਸਾਰੇ, ਤਾਂ ਇਹ ਹੁੰਦਾ ਕਿ ਚੰਗੇ ਬੰਦੇ ਅੱਗੇ ਆਉਂਦੇ ਰਹਿਣਗੇ।
ਬਿਲਕੁਲ। ਰੱਤੋਕੇ ਵੀਰ, ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ, thank you so much. ਸੋ ਇਹ ਸਨ ਜੀ ਜਰਨੈਲ ਰੱਤੋਕੇ, ਜਿਨ੍ਹਾਂ ਦੀ ਕਲਮ ਹਮੇਸ਼ਾ ਇੱਕ ਜਾਦੂ ਦੀ ਤਰ੍ਹਾਂ ਹੁੰਦੀ ਆ, ਲਿਖਤ ਵੀ ਜਾਦੂ ਦੀ ਤਰ੍ਹਾਂ ਹੁੰਦੀ ਆ। ਜਿਵੇਂ ਇਹਨਾਂ ਨੇ ਕਿਹਾ ਵੀ ਚੰਗੇ ਗੀਤਕਾਰ ਨੂੰ, ਚੰਗੇ ਲਿਖਤ ਨੂੰ ਔਰ ਚੰਗੀ ਗਾਇਕੀ ਨੂੰ ਸਪੋਰਟ ਕਰਿਆ ਕਰੋ, ਔਰ ਜਿੱਦਾਂ ਇਹਨਾਂ ਨੇ ਆਪਣੇ ਪ੍ਰੋਜੈਕਟ ਦੱਸੇ, ਸਾਨੂੰ ਉਮੀਦ ਆ ਤੁਸੀਂ ਇਸ ਤਰ੍ਹਾਂ ਦੇ ਗਾਇਕ ਨੂੰ ਸਪੋਰਟ ਕਰੋਗੇ। ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਨਵੇਂ ਸੈਗਮੈਂਟ ਦੇ ਨਾਲ ਦੁਬਾਰਾ ਮਿਲਦੇ ਆ। ਸਤਿ ਸ਼੍ਰੀ ਅਕਾਲ।
ਪੰਜਾਬ ਦੀ ਉਹੀ ਖੁਸ਼ਬੂ, ਪੰਜਾਬ ਦਾ ਉਹੀ ਰੰਗ ਤੇ ਪੰਜਾਬ ਵਾਲਾ ਸਵਾਦ। ਸ਼ੁੱਧ ਤੇ ਤਾਜ਼ਾ, ਖੇਤਾਂ ਤੋਂ ਸਿੱਧਾ ਤੁਹਾਡੇ ਡਾਈਨਿੰਗ ਟੇਬਲ ਤੱਕ। ਫਾਰਮਰ ਮੇਡ ਚੱਕੀ ਫਰੈਸ਼ ਆਟਾ। ਸਾਡੇ ਆਟੇ ਦੀ ਹੈ ਖਾਸ ਗੱਲ, ਕਿਉਂਕਿ ਅਸੀਂ ਸਿਰਫ ਲੋਕਲ ਆਸਟ੍ਰੇਲੀਅਨ ਅਨਾਜ ਵਰਤਦੇ ਹਾਂ। ਕੋਈ ਮਿਲਾਵਟ ਨਹੀਂ, ਕੋਈ ਗੋਦਾਮਾਂ 'ਚ ਪਿਆ ਹੋਇਆ ਪੁਰਾਣਾ ਆਟਾ ਨਹੀਂ, ਸਿਰਫ ਤਾਜ਼ਾ ਪੀਸਿਆ ਹੋਇਆ ਚੱਕੀ ਆਟਾ। ਇੱਥੇ ਹਰ ਤਰ੍ਹਾਂ ਦੇ ਬਿਸਕੁਟ ਵੀ ਉਪਲਬਧ ਹਨ ਤੇ ਉਹਨਾਂ ਦੀ ਪੈਕੇਜਿੰਗ ਕਰਨ ਦਾ ਵੀ ਖਾਸ ਪ੍ਰਬੰਧ ਹੈ। ਅਸੀਂ ਮੁਹੱਈਆ ਕਰਵਾਉਂਦੇ ਹਾਂ ਫਰੈਸ਼ ਆਟਾ, ਬੇਸਨ, ਮਲਟੀਗ੍ਰੇਨ ਤੇ ਮੱਕੀ ਦਾ ਆਟਾ, ਬਿਲਕੁਲ ਫਰੈਸ਼। ਜਸਕਰਨ ਸਿੰਘ, ਰਾਜਵੀਰ ਸਿੰਘ ਤੇ team. Farmer Made, connecting people to their food roots.